ਹਾਂਜੀ, ਇਹ ਆਹ ਦੇਖੋ, ਚੱਕੋ,
ਲੋਕਰ ਲੱਗੇ ਆ। ਲਓ ਜੀ,
ਪੂਰੀ ਪ੍ਰਾਈਵੇਸੀ ਆ।
ਹਾਂਜੀ।
ਚਲੋ ਹੁਣ ਤਾਂ ਪਤਾ ਲੱਗ ਗਿਆ ਜੀ, ਪਰ ਇਹ ਜਿਹੀਆਂ ਹੋਰ ਚੀਜ਼ਾਂ ਲੈ ਆਏ।
ਪਰ ਐ ਜੀ, ਇਹ ਜੇ ਵੀਡੀਓ 'ਚ ਨਹੀਂ ਦਿਖਾਉਣੀਆਂ ਚਾਹੀਦੀਆਂ ਪ੍ਰਾਈਵੇਸੀਆਂ ਨੂੰ।
ਪਰ ਡਿਲੀਵਰੀ ਹੋ ਜੂਗੀ ਜੇ ਡਿਲੀਵਰੀ ਕਰਾਉਣੀ ਹੋਵੇ ਕਿਤੇ ਮਰਜ਼ੀ।
ਕਿਉਂ ਧੱਕਾ ਕਰਦੇ ਹੋ ਜਨਾਬ?
ਨਾ ਨਾ, ਕੁਛ ਨਹੀਂ ਹੁੰਦਾ ਜੀ, ਡਿਲੀਵਰੀ ਵਾਲਾ ਵੀ ਕੰਡਾ ਕੱਢ ਦੋ, ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ ਜੀ, ਡਿਲੀਵਰੀ ਵੀ ਕਰ ਦਿਆਂਗੇ, ਟੇਬਲ ਦੇ ਉੱਤੇ ਸ਼ੀਸ਼ਾ ਨਾਲ ਭੇਜਾਂਗੇ।
ਹਾਂ ਚੱਕ,
ਗੱਲ ਨਹੀਂ ਸਮਝੇ ਜੀ, ਮੰਨ ਕੇ ਚਲੋ ਊਂ ਬੈੱਡ ਬਹੁਤ ਕੋਸਟਲੀ ਆ, ਪਰ ਅਸੀਂ ਰੀਜਨਲ ਰੇਟਾਂ ਦੇ ਵਿੱਚ ਦੇਵਾਂਗੇ।
ਹਾਂਜੀ, ਕੀ ਬਾਤ ਹੈ ਬਈ। ਪੰਜਾਬ ਦੀ ਪੂਰੀ ਵੱਡੀ ਫੈਕਟਰੀ ਦੇ ਵਿੱਚ ਆ ਗਏ, ਵਿਆਹਾਂ ਦਾ ਸੀਜ਼ਨ ਆ ਤੇ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਆਪਾਂ ਲੱਭ ਲਈ। ਰੇਟ ਵੀ ਘੱਟ ਹੋਣਗੇ, ਵੈਰਾਈਟੀ ਵੀ ਜ਼ਿਆਦਾ ਹੋਊ, ਕੁਆਲਿਟੀ ਵੀ ਸਿਰਾ ਹੋਊਗੀ। ਬਾਈ ਜੀ ਕੀ ਹਾਲ ਚਾਲ ਆ?
ਕੀ ਹਾਲ ਹੈ ਬਾਈ? ਸਤਿ ਸ਼੍ਰੀ ਅਕਾਲ।
ਠੀਕ ਹੋ?
ਵਧੀਆ ਜੀ, ਕਿਰਪਾ।
ਕੀ ਕੀ ਵੈਰਾਈਟੀ ਮਿਲ ਜੂ ਜੀ?
ਵੀਰ ਜੀ, ਆਪਣੇ ਕੋਲੇ ਸਾਰਾ ਆਲ furniture ਮਿਲ ਜੂਗਾ ਜੀ, ਬੈੱਡ, ਸੋਫਾ, ਡਾਈਨਿੰਗ, ਆਲ furniture.
ਹਾਂਜੀ ਹਾਂਜੀ ਹਾਂਜੀ, ਤੇ ਕੁਆਲਿਟੀ
ਕੁਆਲਿਟੀ ਦੀ ਵੀਰੇ ਸਾਡੀ ਫੁੱਲ ਗਾਰੰਟੀ ਹੋਊਗੀ, ਫੁੱਲ ਜ਼ਿੰਮੇਵਾਰੀ ਹੋਊਗੀ।
ਆਪ ਤਿਆਰ ਕਰਦੇ ਹੋ ਜੀ?
ਖੁਦ ਹੀ ਪਿੱਛੇ ਫੈਕਟਰੀ ਹੈ ਸਰ, ਖੁਦ ਦੀ ਮੈਨੂਫੈਕਚਰਿੰਗ ਹੈ।
ਹਾਂ, ਇੱਥੇ ਡਿਸਪਲੇ ਆ, ਹੁਣ ਸ਼ੋਰੂਮ ਬਣ ਚੁੱਕਿਆ ਫੈਕਟਰੀ ਤੋਂ, ਤੇ ਇਹ ਨਹੀਂ ਹੈਗਾ ਸ਼ੋਰੂਮ ਬਣ ਗਿਆ ਰੇਟ ਦੁੱਗਣੇ ਹੋ ਗਏ, ਰੇਟ ਸੇਮ।
ਰੇਟ ਸੇਮ ਜੀ, ਸੇਮ।
ਕਾਹਦੇ ਚ ਬਣਿਆ ਬਈ ਆ?
ਇਹ ਸਾਰਾ ਸਾਗਵਾਨ ਦੇ ਵਿੱਚ ਬਣਿਆ ਜੀ, ਪੋਲਿਸਟਰ ਪਾਲਿਸ਼ ਵਾਲਾ ਡਾਈਨਿੰਗ ਟੇਬਲ,
ਸਾਗਵਾਨ। ਅੱਛਾ, ਸਾਗਵਾਨ ਦੇ ਵਿੱਚ ਮਿਲ ਜਾਣਗੇ, ਟਾਲੀ ਵਾਲੇ ਸਾਰੇ ਕੋਈ ਮਿਲ ਜਾਣਗੇ ਜਿਹੜਾ ਤੁਸੀਂ ਕਹੋਗੇ।
ਸਾਰਾ ਕੁਝ ਮਿਲ ਜੂਗਾ ਜੀ।
ਆਹ ਕਿਹੜਾ ਆ ਗਿਆ ਬਈ?
ਹਾਂਜੀ, ਇਹ ਸਰ ਓਨੈਕਸ ਮਾਰਬਲ ਆ ਗਿਆ ਜੀ।
ਔਨਐਕਸ ਆ ਗਿਆ ਜੀ।
ਹਾਂਜੀ
ਤੇ ਦੂਜੇ ਮਾਰਬਲ ਵੀ ਮਿਲ ਜਾਣਗੇ, ਗਲਾਸ ਵਾਲੇ ਮਿਲ ਜਾਣਗੇ, ਮਾਰਬਲ ਮਿਲ ਜਾਣਗੇ।
ਹਾਂਜੀ ਸਰ, ਆਜੋ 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 ਆਜੋ, ਇੱਧਰ ਆਜੋ ਸਰ।
ਇੱਧਰ ਆ ਜਾਓ ਤੇ ਕੱਲੀ ਕੱਲੀ ਵੈਰਾਈਟੀ ਮਿਲ ਜੂ ਜਿਹੜਾ ਰੰਗ ਕਹੋਗੇ।
ਕੱਲੀ ਕੱਲੀ ਵੈਰਾਈਟੀ ਮਿਲ ਜੂਗੀ।
ਇਹ ਨਹੀਂ ਹੈਗਾ ਤੁਹਾਨੂੰ ਤਿਆਰ ਕਰਨ ਲਈ ਆਰਡਰ ਦੇਣਾ ਪਊ, ਤੁਹਾਨੂੰ ਵੈਰਾਈਟੀ ਉਹ ਇੰਨੀ ਮਿਲ ਜਾਣੀ ਹੈ ਕਿ ਤੁਹਾਨੂੰ ਇੱਥੇ ਹੀ ਪਸੰਦ ਆ ਜਾਣਾ।
ਨਹੀਂ ਨਹੀਂ ਨਹੀਂ, ਆਹ ਵੇਖੋ ਸਰ, ਜਿਵੇਂ ਹੁਣ ਆਹ ਪੀਸ ਹੈ, ਇਹਦੇ ਡਾਈਨਿੰਗ ਟੇਬਲ ਦੇ ਉੱਤੇ ਇਟਾਲੀਅਨ ਮਾਰਬਲ ਰੱਖਿਆ ਹੋਇਆ।
ਹਾਂਜੀ ਹਾਂਜੀ, ਕੀ ਬਾਤ ਹੈ। ਤੇ ਰੇਟ ਤਾਂ ਨਹੀਂ ਜ਼ਿਆਦਾ ਇਹਨਾਂ ਦੇ?
ਕੁਛ ਵੀ ਨਹੀਂ ਵੀਰੇ, ਜਦੋਂ ਅਗਲਾ ਸਾਡੇ ਸ਼ੋਰੂਮ ਦੇ ਵਿੱਚ ਵਿਜ਼ਿਟ ਕਰੂਗਾ ਨਾ, ਉਹਨੂੰ ਨਜ਼ਾਰਾ ਆ ਜਾਊਗਾ, ਉਹਨੂੰ ਪਤਾ ਲੱਗੂਗਾ ਵੀ ਅਸੀਂ ਕਿੱਥੇ ਆ ਗਏ।
ਹਾਂ, ਕੀ ਬਾਤ ਹੈ। ਇਹ ਕੱਪੜਾ ਕਿਹੜਾ ਵਰਤਿਆ ਜੀ ਇਹ ਚ ਫਿਰ?
ਕੱਪੜਾ ਸਾਰਾ ਜੇਕਾਰਡ ਦਾ ਵਰਤਿਆ ਜੀ।
ਜਕਾਰਡ ਦਾ ਕੱਪੜਾ ਵਰਤਿਆ।
ਹਾਂਜੀ, ਫੋਮ ਐਚ ਆਰ ਦੀ ਹੈ ਸਰ ਸਾਰੀ।
ਫੋਮ ਵਗੈਰਾ ਕਿਹੜੀ ਪਾਉਣੀ ਫਿਰ? ਐਚ ਆਰ।
ਹਾਂਜੀ, ਗਾਰੰਟੀ ਪੂਰੀ ਜੀ, ਪੂਰੀ।
ਗਰੰਟੀ ਵਾਰੰਟੀ ਪੂਰੀ ਆ ਬਈ ਚੀਜ਼ਾਂ ਦੀ। ਤੇ ਇੱਧਰ ਬਈ ਡਿਜ਼ਾਈਨ ਤੁਹਾਡੇ ਕੋਲ ਕਾਫੀ ਮਿਲ ਜਾਣਗੇ ਹਨਾ?
ਵੀਰੇ ਸਾਡੇ ਕੋਲ ਐ ਮੰਨ ਕੇ ਚਲੋ, ਜਿਵੇਂ ਡਾਈਨਿੰਗ ਟੇਬਲ ਹੈ, ਮੌਕੇ ਤੇ ਵੀਹ ਡਿਜ਼ਾਈਨ ਪਏ ਆ ਪੋਲਿਸਟਰ ਪਾਰਟਸ ਦੇ ਵਿੱਚ।
ਹਾਂ ਹਾਂ ਹਾਂ, ਇਹ ਨਹੀਂ ਹੈਗਾ ਕਸਟਮਰ ਨੂੰ ਦਿਖਾਉਣਾ ਪਊ, ਮੈਂ ਕਹਣਾ ਇੱਥੋਂ ਹੀ ਪਸੰਦ ਆ ਜੂ।
ਨਹੀਂ ਨਹੀਂ ਨਹੀਂ, ਸਾਡਾ ਐ ਨਹੀਂ ਹੈਗਾ ਵੀ ਲੋਕਾਂ ਵਾਂਗੂ ਦੋ ਪੀਸ ਪਏ ਆ ਬਈ ਫੋਟੋ ਦੇਖ ਲਓ ਤੇ ਮੰਗਵਾ ਦਿਆਂਗੇ।
ਹਾਂਜੀ ਠੀਕ ਹੈ,
ਸਾਡੇ ਕੋਲ ਤਾਂ ਕਸਟਮਰ ਆਵੇ, ਪਸੰਦ ਕਰੇ ਤੇ ਲੈ ਜੇ, ਔਨ the spot ਤਿਆਰ ਹੈ।
ਕੀ ਬਾਤ। ਉਹ ਤਿਆਰ ਵੀ ਕਰ ਦੋਗੇ ਪਰ? ਹਾਂ, ਜੇ ਤਿਆਰ ਕਰਵਾਉਣਾ ਤਿਆਰ ਕਰਵਾ ਸਕਦੇ ਹੋ।
ਹਾਂਜੀ ਹਾਂਜੀ
ਬਾਕੀ ਵੈਰਾਈਟੀ ਇੰਨੀ ਮਿਲ ਜੂ ਤੇ ਇੰਨੀ ਸ਼ਾਨਦਾਰ ਵੈਰਾਈਟੀ ਮਿਲ ਜੂ, ਤੇ ਮੈਂ ਦਿਖਾਉਂਦਾ ਥੱਕ ਜੂ ਪਰ ਵੈਰਾਈਟੀ ਨਹੀਂ ਮੁੱਕਣੀ। ਆਹ ਤੁਸੀਂ ਆਪ ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਇੰਨੀ ਕੁ ਜ਼ਿਆਦਾ ਆ ਬਾਈ ਜੀ। ਆਹ ਵੀ ਨਿੱਕੀਆਂ ਨਿੱਕੀਆਂ ਆਈਟਮਾਂ ਪਈਆਂ ਨੇ ਡਿਜ਼ਾਈਨ ਵਿੱਚ ਹਨਾ।
ਹਾਂਜੀ, ਇਹ ਘਰਾਂ ਦੀ ਸ਼ਾਨ ਬਣਾਉਣ ਲਈ ਰੱਖਿਆ ਵੀਰ ਜੀ ਅਸੀਂ।
ਹਾਂ ਹਾਂ, ਹਰੇਕ ਚੀਜ਼ ਮਿਲ ਜੂ ਤੁਹਾਨੂੰ ਜਿਹੜੀ ਤੁਹਾਨੂੰ ਵੱਡੇ ਸ਼ੋਰੂਮਾਂ ਦੇ ਵਿੱਚ ਮਿਲਦੀ ਆ।
ਹਾਂਜੀ,
ਤੇ ਬਈ ਆਹ ਬੇਸ ਵੀ ਦੇਖ ਲਓ ਬਾਈ, ਤਕੜੇ ਬੇਸ ਨੇ ਪੂਰੇ। ਬਾਈ ਇਹ ਕਾਹਦੇ ਚ ਬਣਿਆ ਹੋਇਆ ਜੀ?
ਇਹ ਵੀ ਸਾਗਵਾਨ ਚ ਵੀਰ ਜੀ ਸਰ।
ਸਾਗਵਾਨ ਚ ਬਾਈ।
ਹਾਂਜੀ ਹਾਂਜੀ
ਕੀ ਬਾਤ ਆ ਬਈ, ਹਰੇਕ ਮਾਡਰਨ ਲੁੱਕ, ਕਲਾਸੀਕਲ ਲੁੱਕ ਜਿਹੜੀ ਕਹੋਗੇ ਉਹ। ਬਾਈ ਹੁਣ ਬੈੱਡਾਂ ਕੰਨੀ ਹੋ ਜਾਈਏ, ਬੈੱਡਾਂ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਮਿਲ ਜੂ ਬਈ?
ਹਾਂਜੀ, ਆਜੋ ਸਰ। ਬੈੱਡਾਂ ਦੇ ਵਿੱਚ ਆਪਣੇ ਕੋਲੇ ਸਰਮੈਕੇ ਦੇ ਵਿੱਚ ਬੈੱਡ ਮਿਲ ਜਾਣਗੇ।
ਹਾਂਜੀ, ਤੇ ਬਾਈ ਆਹ ਜੀ ਬਹੁਤ ਘੈਂਟ ਲੱਗੀ ਇਹ ਜੀ, ਮੈਚ ਹੀ ਹੋ ਰਹੀ ਹੈ ਹਨਾ ਬਾਈ?
ਉਹ ਇਹ ਮੈਚ ਹੋ ਰਹੀ ਹੈ, ਇਹ ਆਪਣੇ ਸਨਬਾਥ ਵਾਲਾ ਜੀ, ਕਿ ਜਿਵੇਂ ਕੋਈ ਸਵੀਮਿੰਗ ਪੂਲ ਦੇ ਉਹ ਰੱਖਣ ਵਾਲੇ ਹੁੰਦੇ ਹੈਗੇ।
ਹਾਂ ਠੀਕ ਠੀਕ ਹੈ ਬਾਈ, ਇਹ ਵੀ ਬਹੁਤ ਘੈਂਟ ਚੀਜ਼ਾਂ ਆ ਗਈਆਂ ਬਾਈ, ਕਲਰ ਵੀ ਸ਼ਾਨਦਾਰ ਨੇ।
ਹਾਂਜੀ ਹਾਂਜੀ ਹਾਂਜੀ
ਬਈ ਇੱਕ ਚੀਜ਼ ਦੇਖਿਆ, ਕੰਮ ਦੇ ਵਿੱਚ ਸਫਾਈ ਬਹੁਤ ਆ।
ਵੀਰ ਜੀ, ਮੈਂ ਕਹਿੰਦਾ ਕਿਤੇ ਕਸਟਮਰ ਨੂੰ ਹੱਥ ਰੱਖਣ ਦਾ ਮੌਕਾ ਨਹੀਂ ਮਿਲੂਗਾ ਵੀ ਇੱਥੇ ਇਹ ਆਹ ਬੈੱਡ ਦੇ ਵਿੱਚ ਆ ਕਮੀ ਆ।
ਅੱਛਾ, ਇੱਕ ਚੀਜ਼ ਹੋਰ ਆ, ਸਫਾਈ ਵੀ ਤਾਂ ਗੀ ਕਿਉਂਕਿ ਇਹ ਬੈੱਡ ਵੀ ਤਾਜ਼ੇ ਬਣੇ ਹੋਏ ਨੇ, ਇੱਥੇ ਹੀ ਬਣਿਆ, ਕੋਈ ਐ ਨਹੀਂ ਹੈਗਾ ਇੱਥੋਂ ਲੋਡ ਹੋ ਕੇ ਦੂਜੇ ਥਾਂ ਗਿਆ ਫਿਰ ਤੀਜੇ ਥਾਂ ਆਣਗੇ। ਚੱਕ ਧਰ ਦੇ ਵਿੱਚ furniture ਛੇਤੀ ਖਰਾਬ ਹੋਇਆ ਹਨਾ।
ਹੁੰਦਾ ਹੀ ਹੈ ਵੀਰ ਜੀ। ਆ ਸਾਡੀ ਫੈਕਟਰੀ ਦੇ ਵਿੱਚੋਂ ਪਿੱਛੇ ਬਣੀ ਜਾਂਦਾ, ਇੱਥੇ ਆ ਗਿਆ, ਇੱਥੋਂ ਸਿੱਧਾ ਕਸਟਮਰ ਦੇ ਘਰੇ।
ਹਾਂਜੀ ਹਾਂ ਹਾਂ, ਕੋਈ ਬਾਲੀ ਚੱਕ ਧਰ ਨਹੀਂ, ਜਦੋਂ ਚੱਕ ਧਰ ਦੇ ਵਿੱਚ ਚੀਜ਼ ਖਰਾਬ ਹੁੰਦੀ ਜ਼ਿਆਦਾ।
ਚੈੱਕ ਧਰਨੀ ਚੱਕ ਧਰ ਦੇ ਵਿੱਚ ਕਿਸੇ ਦਾ ਸਰਮੈਕਾ ਟੁੱਟ ਗਿਆ, ਕਿਸੇ ਦਾ ਕੀ ਹੋ ਗਿਆ।
ਨਾਰਮਲੀ ਜੀ ਆ ਡਾਈਨਿੰਗ ਟੇਬਲ ਆ ਗਿਆ, ਇਧਰਲੇ ਪਾਸੇ ਆ ਗਈ ਬੈੱਡ। ਤੇ ਬਾਈ ਜੇ ਕਿਸੇ ਨੇ ਬੈੱਡ ਛੋਟੇ ਵੱਡੇ ਕੋਈ ਸਾਈਜ਼ ਦੇ ਵਿੱਚ ਢੂਹ ਦੇ ਵਿੱਚ ਕਰਵਾਉਣੇ ਹੋਣ?
ਕਿਵੇਂ ਆ ਵੇਖੋ ਸਰ, ਤੁਸੀਂ ਸਾਡੇ ਕੋਲੇ ਆਏ ਨਹੀਂ ਹੈਗਾ ਕਰਵਾਉਣੇ ਹੋਣ, ਅਸੀਂ ਕੀਤੇ ਪਏ ਆ।
ਹਾਂ ਅੱਛਾ ਹਾਂ ਅੱਛਾ, ਇਧਰਲੇ ਪਾਸੇ ਆ ਗਈ ਵੈਰਾਈਟੀ। ਤੇ ਅੱਛਾ, ਇਹ ਤਾਂ ਥੋੜੀ ਵੈਰਾਈਟੀ ਆ, ਵੈਰਾਈਟੀ ਤਾਂ ਇੱਧਰ ਪਈ ਆ ਮੇਨ।
ਹਾਂਜੀ ਹਾਂਜੀ, ਵੈਰਾਈਟੀ ਮੇਨ ਆ ਪਈ,
ਬਾਈ ਫੈਕਟਰੀ ਐਵੇਂ ਨਹੀਂ ਕਿਹਾ, ਤੁਸੀਂ ਨਿਗਾਹ ਮਾਰ ਲਓ। ਇੱਧਰ ਕਾਰਵਿੰਗ ਵਾਲੇ ਆ ਗਏ। ਆ ਕਿਹੜੇ ਆ ਗਏ ਜੀ? ਟਾਹਲੀ ਵਾਲੇ।
ਇਹ ਸਾਰੇ ਟਾਲੀ ਦੇ ਵਿੱਚ ਆ ਗਏ ਜੀ।
ਇਹ ਟਾਲੀ ਦੇ ਵਿੱਚ ਆ ਗਏ। ਨਾਲੇ ਇਹ ਨਹੀਂ ਮਿਲੂ ਤੁਹਾਨੂੰ ਅਲੱਗ-ਅਲੱਗ ਹੋਊ, ਕਾਰਵਿੰਗ ਵਾਲੇ ਸਾਰੇ ਇੱਕ ਲਾਈਨ ਦੇ ਵਿੱਚ ਮਿਲ ਜਾਣਗੇ, ਉਧਰਲੇ ਇੱਕ ਲਾਈਨ ਦੇ ਵਿੱਚ ਮਿਲ ਜਾਣਗੇ ਪਲਾਈਵੁੱਡ ਵਾਲੇ।
ਹਾਂਜੀ,
ਇੱਧਰਲੇ ਕਿਹੜੇ ਆ ਗਏ ਜੀ?
ਆ ਸਾਰੇ ਸਾਗਵਾਨ ਦੇ ਵਿੱਚ ਆ ਗਏ ਜੀ।
ਲੈ ਚੱਕੋ ਕਰੋ ਗੱਲ, ਇੱਧਰਲੇ ਪਾਸੇ ਸਾਰੀ ਸਾਗਵਾਨ ਦੇ ਵਿੱਚ ਆ ਗਈ।
ਹਾਂਜੀ, ਆ ਜਾਓ ਸਰ। ਜਿਹੜੇ ਤੁਸੀਂ ਕਹਿੰਦੇ ਸੀਗੇ ਬਈ ਛੋਟੇ ਵੱਡੇ, ਆ ਵੇਖੋ, ਆ ਹਾਈਟ ਪੰਜ ਫੁੱਟ ਦੀ ਵੀ ਬਣੀ ਪਈ ਹੈ, ਸਾਢੇ ਚਾਰ ਦੀ ਵੀ ਬਣੀ ਪਈ ਹੈ।
ਹਾਂਜੀ ਚੱਕੋ। ਹਾਂਜੀ ਹਾਂਜੀ
ਬੈੱਡ ਇੱਕ ਗੱਲ ਹੋਰ ਹੈ ਜੀ, ਸਾਡੇ ਇਹ ਹੈ ਵੀ ਕਿੰਗ ਸਾਈਜ਼।
ਹਾਂਜੀ, ਕਿਆ
ਲੋਕ ਛੇ ਫੁੱਟ ਦੇ ਵਿੱਚ ਦਿੰਦੇ ਆ, ਸਾਡਾ ਸਵਾ ਛੇ ਫੁੱਟ ਬੈੱਡ ਹੈ।
ਉਹ ਕਿਆ ਬਾਤ ਹੈ ਜੀ। ਮਤਲਬ ਵੈਰਾਈਟੀ ਤੁਹਾਨੂੰ ਐ ਕਹਿਣ ਦੀ ਲੋੜ ਨਹੀਂ ਵੀ ਸਾਨੂੰ ਆਹ ਚੀਜ਼ ਚਾਹੀਦੀ ਆਹ ਤਿਆਰ ਕਰ ਦਿਓ, ਬਣੀ ਬਣਾਈ ਮਿਲੂ।
ਵੀਰ ਵੀਰ ਜੀ, ਮੈਨੂੰ ਆਏ ਨਹੀਂ ਲੱਗਦਾ ਜਿਹੜਾ ਇੱਥੇ ਸ਼ੋਰੂਮ 'ਚ ਆ ਗਿਆ, ਸਾਡੇ ਕੋਲੇ ਇਸ ਵਕਤ ਸਵਾ ਸੌ ਬੈੱਡ ਡਿਸਪਲੇ ਹੈ।
ਹਾਂਜੀ, ਕਿਆ ਬਾਤ ਹੈ ਬਾਈ।
ਜਿਵੇਂ ਹੁਣ ਆਹ ਬੈੱਡ ਦੇਖੋ।
ਕੇਨ ਵਾਲੇ ਆਹ ਆ ਗਏ ਜੀ, ਕੇਨ ਵਾਲੇ ਬੈੱਡ ਆ ਗਏ, ਕੇਨ ਦੀ ਕੁਆਲਿਟੀ ਵਾਲੇ ਬੈੱਡ ਆ ਗਏ।
ਹਾਂਜੀ, ਕੇ ਨਾਲ
ਤੇ ਇਹ ਵੀ ਬਾਈ ਜੀ ਐ ਹੁੰਦਾ ਗਾ ਹਨਾ ਵੀ ਕਿਤੋਂ ਕਿਤੋਂ ਹੀ ਮਿਲਦੇ ਨੇ ਬੈੱਡ ਹਨਾ ਬਾਈ।
ਕਿਤੋਂ ਕਿਤੋਂ ਜੀ, ਹਰੇਕ ਗੱਲ ਨਹੀਂ ਸਮਝੇ ਜੀ। ਮੰਨ ਕੇ ਚਲੋ ਊਂ ਬੈੱਡ ਬਹੁਤ ਕੋਸਟਲੀ ਹੈ, ਪਰ ਅਸੀਂ ਰੀਜਨਲ ਰੇਟਾਂ ਦੇ ਵਿੱਚ ਦੇਵਾਂਗੇ।
ਹਾਂਜੀ, ਕਿਆ ਬਾਤ ਹੈ ਬਾਈ।
ਬਈ ਅਸੀਂ ਕਹਿੰਦੇ ਆਂਗੇ ਅਸੀਂ ਆਪਦੇ ਸ਼ੋਰੂਮ ਨੂੰ ਬਹੁਤ ਉੱਚ ਅੱਗੇ ਲੈ ਕੇ ਜਾਣਾ।
ਹਾਂਜੀ, ਕਿਆ ਬਾਤ ਹੈ ਬਾਈ। ਇੱਕ ਗੱਲ ਹੋਰ ਆ, ਜਿਹੜਾ furniture ਤੁਸੀਂ ਇੱਕ ਕਮਰੇ ਦਾ ਕਿਤੋਂ ਮਰਜ਼ੀ ਖਰੀਦ ਲਓ ਤੇ ਇੱਥੋਂ ਤੁਹਾਨੂੰ ਪੂਰੇ ਘਰ ਦਾ ਮਿਲ ਜੂ ਓਨੇ ਪੈਸਿਆਂ ਦੇ ਵਿੱਚ, ਐਦੂ ਕਿਤੇ ਵੱਧ ਕੁਆਲਿਟੀ ਮਿਲ ਜੂਗੀ। ਇੱਧਰਲੇ ਪਾਸੇ ਵੀ ਡਿਜ਼ਾਈਨ ਬਹੁਤ ਆ ਗਏ। ਤੁਸੀਂ ਬੈੱਡਾਂ ਦੀ ਨਿਗਾਹ ਮਾਰ ਲਓ, ਵੈਰਾਈਟੀ ਉਹ ਵੈਰਾਈਟੀ ਪਈ ਹੈ ਬੈੱਡਾਂ ਦੀ, ਤੇ ਕਲਰ ਦੇ ਵਿੱਚ ਵੀ ਪਏ ਨੇ, ਤਿਆਰ ਬਰ ਤਿਆਰ ਨੇ ਬਈ ਇਹ ਹਨਾ।
ਡਿਜ਼ਾਈਨ ਆ ਵੇਖੋ
ਬਾਈ ਜੀ ਐਂ ਦੱਸੋ ਕਿੰਨੀ ਜਗ੍ਹਾ ਦੇ ਵਿੱਚ ਆਪਣਾ ਇਹ?
ਇਹ ਵੀਰ ਜੀ ਆਪਣਾ ਦੋ ਕਿੱਲਿਆਂ ਦੇ ਵਿੱਚ, ਦੋ ਏਕੜ ਦੇ ਵਿੱਚ ਸ਼ੋਰੂਮ ਹੈ।
ਦੋ ਏਕੜ ਦੇ ਵਿੱਚ ਆ ਬਾਈ ਜੀ।
ਹਾਂਜੀ
ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਆਪਾਂ ਨੂੰ?
ਵੀਰ ਜੀ, ਆਪਾਂ ਵੀਹ ਸਾਲ ਪੁਰਾਣੇ ਆ।
ਹਾਂਜੀ
ਆਪਾਂ ਕਹਿੰਦਾ ਡਿਸਪਲੇ ਹੈ ਜਿਹੜਾ, ਪਹਿਲਾਂ ਸਾਡੀ ਫੈਕਟਰੀ ਸੀਗੀ, ਹੁਣ ਅਸੀਂ ਡਿਸਪਲੇ ਸ਼ੁਰੂ ਕਰਤਾ।
ਹਾਂਜੀ ਹਾਂਜੀ, ਕਿਆ ਬਾਤ ਆ। ਇੱਧਰਲੇ ਪਾਸੇ ਦੇਖ ਲਓ ਸੋਫਿਆਂ ਦੀ ਵੈਰਾਈਟੀ, ਤੁਸੀਂ ਆਪ ਇੱਕ ਵਾਰੀ ਚੈੱਕ ਕਰ ਲਓ ਵੀ ਸੋਫਿਆਂ ਦੀ ਵੈਰਾਈਟੀ ਕਿੰਨੀ ਕੁ ਜ਼ਿਆਦਾ ਆ।
ਤੁਸੀਂ ਆਏ ਮੰਨ ਕੇ ਚਲੋ ਇੱਥੋਂ ਦੇਖ ਲਓ ਜੀ, ਐਂਡ ਤੱਕ ਜਾਓਗੇ, ਜਿਹੜੀ ਲਾਈਨ ਸ਼ੁਰੂ ਹੋ ਗਈ, ਇਹ ਰਾਜੇ ਮਹਾਰਾਜਿਆਂ ਵਾਲੀ ਲਾਈਨ ਸ਼ੁਰੂ ਹੈ।
ਹਾਂਜੀ, ਦੋ ਪਿੰਡਾਂ ਵਾਲੇ ਸੋਫੇ ਪਏ ਨੇ, ਦੋ ਪਿੰਡ ਜਿੰਨੇ ਸੋਫੇ, ਪੂਰੇ ਪਿੰਡ ਦੇ ਵਿੱਚ ਇੰਨੇ ਸੋਫੇ ਨਹੀਂ ਹੋਣੇ ਜਿੰਨੇ ਇੱਥੇ ਸੋਫੇ ਤੁਹਾਨੂੰ ਮਿਲ ਜਾਣਗੇ।
ਹਾਂਜੀ, ਆਏ ਨਹੀਂ ਹੈਗਾ ਵੀ ਤੁਹਾਨੂੰ ਲਾਂਭਾ ਆ ਜਾਊਗਾ ਜਾਂ ਫੋਨ ਆ ਜਾਊਗਾ ਬਈ ਅਸੀਂ ਅਸੀਂ ਦੇਖਣ ਗਏ ਸੀ ਤੇ ਸਾਨੂੰ ਤਾਂ ਮਿਲਿਆ ਹੀ ਕੁਝ ਨਹੀਂ ਜੀ ਉੱਥੇ।
ਤੇ ਇੱਧਰਲੇ ਹਾਂਜੀ, ਕਿਆ ਬਾਤ ਹੈ ਬਾਈ। ਹੁਣ ਖੜ ਕੇ ਦਿਖਾ ਦੀ ਆਹ ਸੋਫਾ, ਜਿਵੇਂ ਆਹ ਸੋਫਾ ਬਾਈ ਜੀ ਬਹੁਤ ਘੈਂਟ ਚੀਜ਼ ਆ। ਕਾਹਦੇ 'ਚ ਤਿਆਰ ਕੀਤਾ ਜੀ, ਕਿਹੜਾ ਕੱਪੜਾ ਵਰਤਿਆ, ਕਿਹੜੀ ਕੁਆਲਿਟੀ ਦਿੰਦੇ ਆ?
ਸਰ ਇਹ ਰੇਜਨ ਵੁੱਡ ਦੇ ਵਿੱਚ ਸੋਫਾ ਹੈ ਜੀ।
ਹਾਂਜੀ
ਇਹਦੇ ਵਿੱਚ ਕੱਪੜਾ ਜਿਹੜਾ ਸਾਰਾ ਪਿੱਛੇ ਮੋਟਾ ਕੱਪੜਾ ਲੱਗਿਆ ਵਾ ਤੇ ਜੈਕਾਰਡ ਦਾ ਫੈਬਰਿਕ ਲੱਗਿਆ ਵਾ, ਕਢਾਈ।
ਹਾਂਜੀ, ਹਾਂਜੀ ਹਾਂਜੀ, ਜਕਾਰਡ ਦਾ ਫੈਬਰਿਕ ਲੱਗਿਆ। ਹਾਂਜੀ, ਕਢਾਈ ਹੱਥਾਂ ਵਾਲੀ ਹੈ ਜੀ। ਤੇ ਬਾਕੀ ਆਹ ਵੀ ਆਪ ਤਿਆਰ ਕਰਦੇ ਹੋ?
ਸਾਡੀ ਜਿਹੜੀ ਪਾਲਿਸ਼ ਹੈ ਨਾ ਸਰ, ਪਾਲਿਸ਼ ਦੀ ਵੀ ਕੁਆਲਿਟੀ ਹੈ।
ਹਾਂਜੀ। ਅੱਛਾ,
ਇਹ ਐ ਨਹੀਂ ਹੈਗਾ ਇੱਕ ਰੰਗ ਆ ਗਿਆ ਪੰਜ ਸੌ ਰੁਪਏ ਲੀਟਰ ਵਾਲਾ, ਦੋ ਹਜ਼ਾਰ ਰੁਪਏ ਲੀਟਰ ਵਾਲਾ ਮਾਲ ਮਾਰਿਆ ਵਾ ਇਹਤੇ ਪੀਯੂ ਵਾਲਾ।
ਹਾਂ, ਤੇ ਫਿਰ ਰੇਟ ਤਾਂ ਨਹੀਂ ਜ਼ਿਆਦਾ ਲੱਗਦਾ ਜੀ ਕੁਆਲਿਟੀ?
ਨਹੀਂ, ਰੇਟ ਨਹੀਂ ਅਸੀਂ ਵੱਧ ਲੈਣਾ, ਅਸੀਂ ਰੇਟ ਵੱਧ ਲੈਣਾ ਹੀ ਨਹੀਂ, ਅਸੀਂ ਕੁਆਲਿਟੀ ਦੇਣੀ ਹੈ।
ਹਾਂਜੀ, ਤੇ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਇਹਨਾਂ ਦੇ ਕਿੰਨੇ ਕੁ ਡਿਜ਼ਾਈਨ ਹੋ ਜਾਣਗੇ ਜੇ ਆਪਾਂ ਹੋ ਤੱਕ ਨਿਗਾਹ ਮਾਰੀਏ?
ਵੀਰ ਜੀ, ਸਾਡੇ ਕੋਲ ਮੌਕੇ ਤੇ ਤੀਹ ਪੈਂਤੀ ਡਿਜ਼ਾਈਨ ਪਏ ਆ।
ਕਿਆ ਬਾਤ ਆ ਬਾਈ ਜੀ, ਹੁਣ ਦੋ ਤਿੰਨ ਡਿਜ਼ਾਈਨ ਹੀ ਹੁੰਦੇ ਨੇ ਇਹਦੇ ਵਿੱਚ, ਪਰ ਡਿਜ਼ਾਈਨ ਤੁਸੀਂ ਆਪ ਚੈੱਕ ਕਰ ਲਓ, ਹੋ ਤੱਕ ਡਿਜ਼ਾਈਨ ਪਏ ਨੇ।
ਨਹੀਂ ਨਹੀਂ ਨਹੀਂ, ਕੋਈ ਐ ਨਹੀਂ ਹੈਗਾ ਅਸੀਂ ਕਹਿੰਦੇ ਆਂਗੇ ਬਈ ਪਏ ਆ, ਤੁਸੀਂ ਵੀਡੀਓ ਦੇ ਵਿੱਚ ਦਿਖਾਓ।
ਹਾਂਜੀ ਹਾਂਜੀ ਬਈ, ਆਹ ਦੇਖ ਲਓ, ਨਿਗਾਹ ਮਾਰ ਲਓ, ਹੁਣ ਮੈਂ ਤਾਂ ਕੀ ਦੇਖ ਸਕਦੇ ਹੋ ਤੁਸੀਂ, ਆਪ ਦੇਖ ਸਕਦੇ ਹੋ ਬਾਈ ਜੀ।
ਹਾਂ
ਆਹ ਸੋਫਾ ਦੇਖ ਲਓ, ਉਹ ਪਿਆ, ਉਹ ਪਿਆ ਸੋਫਾ। ਬਾਈ ਆਹ ਸੋਫਾ ਬਹੁਤ ਘੈਂਟ ਆ ਆਹ ਵਾਲਾ। ਇਹ ਸੋਫੇ ਦੀ ਦੱਸੋ ਕੀ ਖਾਸੀਅਤ ਹੈ ਜੀ?
ਸਰ, ਇਹ ਸੋਫੇ ਦੀ ਖਾਸੀਅਤ ਤੁਸੀਂ ਬਹਿ ਕੇ ਦੇਖੋ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜਾਊਗਾ ਵੀ ਕੀ ਖਾਸੀਅਤ ਹੈ।
ਹਾਂ, ਇਹ ਬਾਈ ਰਿਕਲਾਈਨਰ ਵਾਲੀ ਫੀਲ ਆ ਰਹੀ ਹੈ ਪੂਰੀ।
ਬਈ ਮੈਂ ਤਾਂ ਕਹੀ ਹੈ ਨਾ, ਤੁਸੀਂ ਬਹਿ ਕੇ ਦੇਖੋ, ਸਾਥੋਂ ਨਾ ਪੁੱਛੋ, ਤੁਸੀਂ ਦੱਸੋ।
ਹਾਂ, ਇੱਕ ਚੀਜ਼ ਹੁਣ ਇੱਕ ਚੀਜ਼ ਹੋਰ ਦੇਖ ਲਓ ਵੀ ਫੁੱਲ ਕੰਫਰਟੇਬਲ ਨੇ ਬੈਠਣ ਦੇ ਵਿੱਚ, ਤੁਸੀਂ ਆਪ ਹਿਸਾਬ ਲਾ ਲਿਓ ਵੀ ਇੰਨੇ ਕੁ ਜ਼ਿਆਦਾ ਸੌਫਟ ਨੇ ਨਾ, ਇਹ ਤੁਹਾਨੂੰ ਸਿਰਫ ਬਹਿ ਕੇ ਪਤਾ ਲੱਗੂ ਤੇ ਇੱਥੇ ਤੁਹਾਨੂੰ ਇਸ ਕਰਕੇ ਆਉਣਾ ਪਊ।
ਹਾਂਜੀ
ਬਾਈ ਜੀ ਕੀ ਰੇਟ ਹੋਊਗਾ, ਗੱਲ ਕਰੀਏ ਆਪਾਂ ਤਾਂ ਇੱਕੋ ਇੱਕ ਜੇ।
ਵੀਰ ਜੀ, ਬਾਜ਼ਾਰਾਂ ਦੇ ਵਿੱਚ ਤਾਂ ਇਹ ਸੋਫਾ ਜਿਹੜਾ ਪਝੱਤਰ ਪਝੱਤਰ ਹਜ਼ਾਰ ਰੁਪਏ ਦਾ ਸੇਲ ਹੁੰਦਾ।
ਤੇ ਬਾਈ ਜੀ ਬਾਜ਼ਾਰਾਂ ਦੀ ਗੱਲ ਛੱਡੋ, ਆਪ ਦਾ ਰੇਟ ਦੱਸੋ।
ਆਪਦਾ ਰੇਟ ਕੋਈ ਨਾ ਜੀ, ਘੱਟ ਕਰ ਲਓ।
ਨਾ ਨਾ, ਰੇਟ ਦੱਸੋ ਜੀ ਇੱਕ ਦੀ।
ਸੋਨੂੰ ਅਸੀਂ ਇਹ ਸੋਫਾ ਜੀ ਫੈਕਟਰੀ ਵਾਲਾ ਰੇਟ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ ਸਿਰਫ ਹੁਣ।
ਹਾਂਜੀ, ਸਿਰਫ ਹੁਣ ਸਿਰਫ ਡਿਲੀਵਰੀ ਹੋ ਜੂਗੀ ਜੇ ਡਿਲੀਵਰੀ ਕਰਾਉਣੀ ਹੋਵੇ ਕਿਤੇ ਮਰਜ਼ੀ।
ਕਿਉਂ ਧੱਕਾ ਕਰਦੇ ਹੋ ਜਨਾਬ?
ਨਾ ਨਾ, ਕੁਛ ਨਹੀਂ ਹੁੰਦਾ ਜੀ, ਡਿਲੀਵਰੀ ਵਾਲਾ ਵੀ ਕੰਡਾ ਕੱਢ ਦੋ, ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ ਜੀ, ਡਿਲੀਵਰੀ ਵੀ ਕਰ ਦਿਆਂਗੇ, ਟੇਬਲ ਦੇ ਉੱਤੇ ਸ਼ੀਸ਼ਾ ਨਾਲ ਭੇਜਾਂਗੇ।
ਹਾਂ, ਚੱਕ ਲੈ, ਇਹਦਾ ਕਿਆ ਬਾਤ ਆ ਫਿਰ ਵੀ, ਸ਼ੀਸ਼ਾ ਉੱਤੇ ਆਜੂ ਚਾਹੇ ਬਲੈਕ ਕਲਰ ਚ ਕਰਾ ਲੇ।
ਹਾਂਜੀ, ਨਹੀਂ ਉਹ ਇਹਦੇ ਉੱਤੇ ਦੇਖੋ, ਉਹ ਜਿਹੜਾ ਜਾਈਦਾ ਵਾਈਟ ਕਲਰ ਦਾ ਸ਼ੀਸ਼ਾ ਜਾਈਦਾ, ਕਰਾਉਣਾ ਤਾਂ ਕਰਾ ਲੈ ਫਿਰ, ਕੋਈ ਗੱਲ ਨਹੀਂ, ਕਸਟਮਰ ਦੀ ਮਰਜ਼ੀ ਹੈ ਜੀ, ਕੋਈ ਗੱਲ ਨਹੀਂ।
ਹਾਂ ਠੀਕ ਹੈ, ਹਾਂ ਕਸਟਮਰ ਦੀ ਮਰਜ਼ੀ ਹੈ। ਠੀਕ ਹੈ ਜੀ, ਇਧਰਲੇ ਪਾਸੇ ਵੀ ਆ ਗਏ ਤੇ ਵੀ ਸੋਫਿਆਂ ਦੀ ਵੈਰਾਈਟੀ ਹੁਣ ਤੁਸੀਂ ਆਪ ਚੈੱਕ ਕਰ ਸਕਦੇ ਹੋ, ਸਾਰੇ ਪਾਸੇ ਨਿਗਾਹ ਮਾਰ ਲਓ, ਵੈਰਾਈਟੀ ਤੁਹਾਨੂੰ A to Z ਮਿਲੂਗੀ।
ਹਾਂਜੀ
ਤੇ ਬਾਈ ਜੀ ਹੁਣ ਵੀਡੀਓ ਤਾਂ ਚੱਲੀ ਜਾਂਦੀ ਹੈ ਤੇ ਮੈਂ ਚੀਜ਼ਾਂ ਬਣਦੀਆਂ ਵੀ ਦੇਖਣੀਆਂ ਨਾਲ, ਬਣਦੀਆਂ ਦੇਖਣੀਆਂ ਚੀਜ਼ਾਂ ਅੱਜ।
ਹਾਂਜੀ, ਕਿਉਂ ਐਂ ਕਰਦੇ ਹੋ ਵੀਰ ਜੀ, ਫੈਕਟਰੀ 'ਚ ਜਾਂਦੇ ਹੋ?
ਕੁਛ ਨਹੀਂ ਹੁੰਦਾ ਬਾਈ ਜੀ, ਫੈਕਟਰੀ ਦੇ ਵਿੱਚ ਫੇਰ ਹੀ ਪਤਾ ਲੱਗੂ ਵੀ ਕਿਹੋ ਜਿਹੀ ਕੁਆਲਿਟੀ ਬਣਦੀ ਹੈ ਤੁਹਾਡੀ।
ਇੱਧਰ ਵੀ ਦਿਖਾ ਦਿਓ ਵੀਰੇ, ਵੀਰੇ ਇੱਧਰ।
ਤੇ ਬਾਈ ਜੀ ਕਿੰਨਾ ਟਾਈਮ ਹੋ ਗਿਆ ਤੁਰਦਿਆਂ ਨੂੰ, ਤੁਸੀਂ ਐ ਦੇਖ ਲਓ ਸੋਫੇ ਦੀ ਵੈਰਾਈਟੀ ਜਿਹੜੀ ਮੁੱਕਣ ਤੇ ਨਹੀਂ ਆਉਂਦੀ। ਅੱਛਾ, ਤੇ ਬਾਈ ਆਹ ਸੋਫੇ ਦੀ ਗੱਲ ਕਰੀਏ, ਇਹ ਵੀ ਸੋਫਾ ਬਹੁਤ ਘੈਂਟ ਲੱਗਿਆ। ਤੇ ਕਿੰਨੇ ਸੀਟਰ ਆ ਵੀ ਇਹ?
ਇਹ ਬਾਰਾਂ ਸੀਟਾਂ ਦਾ ਸੋਫਾ ਜੀ, ਜਿਹਦੇ ਵਿੱਚ ਕਾਰਨਰ ਤੇ ਟੇਬਲ ਨਾਲ ਐਡ ਹੁੰਦਾ ਜੀ।
ਬਾਰਾਂ। ਅੱਛਾ, ਇਹ ਵੀ ਗੱਲ ਹੈ, ਕਾਰਨਰ ਵੱਡਾ, ਕਾਰਨਰ ਵੈਸੇ ਉਹ ਵਰਤੋਂ ਚ ਨਹੀਂ ਆਉਂਦੇ ਬਾਈ।
ਸਰ ਵਰਤੋਂ ਚ ਨਹੀਂ ਆਉਂਦੇ, ਤੁਸੀਂ ਕਾਰਨਰ ਦੀ ਬੈਕ ਦੇਖੋ,
ਕਿਆ ਬਾਤ ਹੈ ਬਾਈ ਜੀ, ਇੱਥੇ ਵੀ
ਕੋਈ ਨਹੀਂ ਕਰਦਾ ਕੰਮ ਕਾਰਨਰ ਤੇ, ਬਸ ਇੱਕ ਜਗ੍ਹਾ ਭਰਨ ਦੇ ਮਾਰੇ ਕਰ ਦਿੰਦੇ ਆ।
ਹਾਂਜੀ
ਤੁਸੀਂ ਕਾਰਨਰ ਤੇ ਵੀ ਦੇਖੋ, ਸਾਡੇ ਸੀਟਾਂ ਤੇ ਕੰਮ ਹੋਇਆ ਵਾ। ਫੀਲਿੰਗ ਤੁਸੀਂ ਦੱਸੋ ਆਉਂਦੀ ਹੈ ਕਿ ਨਹੀਂ ਆਉਂਦੀ?
ਬੈਠਣ ਵਾਲੇ ਨੂੰ ਵੀ ਬਾਈ ਜੀ ਪੂਰੀ ਫੀਲਿੰਗ ਆ ਬਾਈ ਜੀ, ਰੇਟ ਦੇ ਵਿੱਚ ਵੀ ਥੋੜੀ ਜਿਹੀ ਫੀਲਿੰਗ ਰੱਖ ਲਿਓ।
ਫੀਲਿੰਗ ਨਾ ਡਾਊਨ ਕਰ ਲਿਓ
ਰੇਟ ਦੇ ਵਿੱਚ ਬਾਈ ਮੰਨ ਕੇ ਚੱਲੋ ਇਹ ਸੋਫਾ ਪਚਾਸੀ ਹਜ਼ਾਰ ਰੁਪਏ ਦਾ ਜੀ ਵਿਕਦਾ ਬਾਜ਼ਾਰ 'ਚ।
ਬਾਈ ਜੀ। ਬਾਜ਼ਾਰਾਂ ਦੇ ਰੇਟ ਨਾ ਦੱਸੋ, ਆਪਣਾ ਫੈਕਟਰੀ ਯੂਨਿਟ ਆ, ਮੰਨਿਆ ਆਪਾਂ ਸ਼ੋਰੂਮ ਕਰ ਲਿਆ, ਪਰ ਰੇਟ ਤਾਂ ਆਪਣੇ ਫੈਕਟਰੀ ਵਾਲੇ ਰਹਿਣੇ ਚਾਹੀਦੇ। ਕੀ ਰੇਟ ਲਾਉਂਗੇ? ਇੱਕੋ ਇੱਕ ਜ਼ਿਆਦਾ ਰੇਟ ਘਟਾਉਣ ਵਾਲਾ ਮੌਕਾ ਨਾ ਦੇ ਦਿਓ।
ਪੈਂਹਠ ਹਜ਼ਾਰ ਰੁਪਏ ਦਾ ਸੋਫਾ ਦੇ ਦਾਂਗੇ ਜੀ।
ਪੱਕੀ ਗੱਲ ਆ ਬਾਈ ਜੀ?
ਪੱਕੀ ਗੱਲ ਜੀ।
ਕੋਈ ਐ ਤਾਂ ਨਹੀਂ ਵੀ ਇੱਕ ਅੱਧੇ ਵਾਸਤੇ ਆ?
ਸਾਰੇ ਇਹਦੇ ਤੇ ਜਿਹੜਾ ਫੈਬਰਿਕ ਲੱਗਿਆ ਵਾ ਬਾਰਾਂ ਸੌ ਰੁਪਏ ਮੀਟਰ ਵਾਲਾ ਲੱਗਿਆ ਵਾ,
ਹੈਵੀ ਕੁਆਲਿਟੀ ਆ ਗਈ ਯਾਰ
ਹੈਵੀ ਕੁਆਲਿਟੀ ਆ। ਤੁਸੀਂ ਸੋਫੇ ਹੱਥ ਲਾ ਕੇ ਵੇਖੋ, ਹਾਂ
ਇਹ। ਆਹ ਦੇਖੋ ਬਈ, ਲੈ ਉੱਥੇ ਉਹ ਬੱਚੇ ਕਿਵੇਂ ਮਰਜ਼ੀ ਖੇਡੀ ਜਾਣ।
ਕਿਵੇਂ ਮਰਜ਼ੀ ਖੇਡੀ ਜਾਣ।
ਤੇ ਇੱਕ ਗੱਲ ਹੋਰ ਵੀ ਹੈ ਬਾਈ ਜੀ, ਚਾਹੇ ਬੰਦਾ ਬੈਠਾ ਚਾਹੇ ਲਟਿਆ, ਫੁੱਲ ਕੰਫਰਟੇਬਲ ਆ ਬਾਈ ਜੀ।
ਫੁੱਲ
ਪਾਇਆ ਕੀ ਹੈ ਚਾਹੇ ਜਾ ਕਿਹੜੀ ਚੀਜ਼
ਇਹ ਤਾਂ ਅਸੀਂ ਤਾਂ ਕਹਿੰਦੇ ਜੀ ਪੱਟ ਕੇ ਦੇਖ ਲਓ, ਐਚ ਆਰ ਦੀ ਗੱਦੀ ਪਾਈ ਹੈ, ਫੁੱਲ ਗਾਰੰਟੀ ਹੈ।
ਬਣਾਉਣ ਦਾ ਵੀ ਤਰੀਕਾ ਬਾਈ ਇੱਕ, ਹਨਾ, ਤਰੀਕਾ ਹੋ ਜਾਂਦਾ।
ਬਣਾਉਣ ਦਾ ਵੀ ਤਰੀਕਾ ਸਾਡੇ ਅੰਦਰ ਬਣਦੇ ਆ ਨਾ ਵੀਰ ਜੀ,
ਹਾਂ, ਤੇ ਹੈਵੀ ਪੈਰ ਲੱਗੇ ਨੇ।
ਹੈਵੀ ਪੈਰ ਲੱਗਿਆ ਇਹਦੇ ਬਾਜੂਆਂ ਤੇ ਦੇਖੋ ਫਿਰ ਕੰਮ ਹੋਇਆ, ਸਾਰਾ ਸਾਗਵਾਨ ਦਾ ਕੰਮ ਹੋਇਆ।
ਠੀਕ ਹੈ। ਕਿਹੜੇ ਸ਼ਹਿਰ 'ਚ ਬੈਠੇ ਜੀ ਆਪਾਂ?
ਆਪਾਂ ਬਠਿੰਡੇ ਜੀ।
ਤੇ ਬਾਈ ਜੀ ਜਲੰਧਰ, ਮੁਕਤਸਰ, ਪਰਾਂ ਵਾਲੇ ਬੱਸਾਂ ਲਿਜਾਣਾ ਔਖਾ, ਡਿਲੀਵਰੀ ਕਰਦੇ ਹੋ?
ਕੋਈ ਨਾ ਜੀ ਡਿਲੀਵਰੀ ਕਰ ਦਿਆਂਗੇ।
ਪੱਕੀ?
ਅਗਲਾ ਸਾਨੂੰ ਹਜ਼ਾਰ ਰੁਪਿਆ ਪਾਵੇ, ਡਿਲੀ ਉੱਥੇ ਪਹੁੰਚੂਗਾ ਤੇ ਅਗਲਾ ਪੈਸੇ ਦੇ।
ਹਾਂਜੀ, ਪਹੁੰਚੂ, ਬਸ ਠੀਕ ਹੈ। ਤੇ ਆ ਜਾਓ ਫਿਰ ਅੱਗੇ ਵਧੀਏ।
ਹਾਂਜੀ
ਤੇ ਹੁਣ ਬਾਈ ਜੀ ਅਲਮਾਰੀਆਂ ਕਿੰਨੇ ਤੋਂ ਸ਼ੁਰੂ ਹੋ ਜਾਣਗੀਆਂ?
ਅਲਮਾਰੀ ਵੀਰ ਜੀ ਆਪਣੇ ਕੋਲ ਪਚਾਸੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜੀ ਸੱਤ ਚਾਰ ਦਾ ਸਾਈਜ਼ ਹੈ, ਤੇ ਮੌਕੇ ਤੇ ਤੀਹ ਹਜ਼ਾਰ ਰੁਪਏ ਤੱਕ ਅਲਮਾਰੀ ਆਪਣੇ ਕੋਲੇ ਪਈ ਹੈ।
ਤੇ ਸਾਰੀ, ਠੀਕ ਹੈ ਜੀ, ਸਾਰੀ ਵੈਰਾਈਟੀ ਮਿਲ। ਸੋਫੇ ਕਿੱਥੋਂ ਸ਼ੁਰੂ ਹੁੰਦੇ ਨੇ ਤੇ ਕਿੱਥੋਂ ਤੱਕ ਜਾਂਦੇ ਆ ਜੀ?
ਸੋਫਾ ਆਪਣੇ ਕੋਲੇ ਪੰਦਰਾਂ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਪੰਦਰਾਂ ਹਜ਼ਾਰ ਤੋਂ ਸ਼ੁਰੂ ਆ ਜੀ, ਦੋ ਲੱਖ ਤੱਕ ਵਗ ਜੂ, ਹਨਾ ਬਾਈ?
ਹਾਂਜੀ ਦੋ ਲੱਖ ਤੱਕ ਵਗ ਜੀ।
ਤੇ ਇਧਰਲੇ ਪਾਸੇ ਦੇਖ ਲਓ, ਆਪਾਂ ਅੰਦਰੋਂ ਦਿਖਾ ਦਈਏ।
ਇਹਦੇ ਵਿੱਚ ਇੱਕ ਚੀਜ਼ ਹੋਰ ਦੇਖੋ ਜੀ, ਕੋਈ ਨਹੀਂ ਤੁਹਾਨੂੰ ਦੇਊਗਾ,
ਹਾਂਜੀ ਹਾਂਜੀ, ਇਹ ਆਹ ਦੇਖੋ, ਚੱਕੋ,
ਲੋਕਰ ਲੱਗੇ ਆ। ਲਓ ਜੀ।
ਪੂਰੀ ਪ੍ਰਾਈਵੇਸੀ ਆ।
ਹਾਂਜੀ
ਚਲੋ ਹੁਣ ਤਾਂ ਪਤਾ ਲੱਗ ਗਿਆ ਜੀ, ਪਰ ਇਹੋ ਜਿਹੀਆਂ ਹੋਰ ਚੀਜ਼ਾਂ ਲਿਆ
ਪਰ ਐ ਜੀ ਇਹ ਜੇ ਵੀਡੀਓ 'ਚ ਨਹੀਂ ਦਿਖਾਉਣੀਆਂ ਚਾਹੀਦੀਆਂ ਪ੍ਰਾਈਵੇਸੀਆਂ ਨੂੰ।
ਪਰ ਇਹੋ ਜਿਹੀਆਂ ਹੋਰ ਵੀ ਚੀਜ਼ਾਂ ਮਿਲ ਜਾਣਗੀਆਂ ਹੋਰ।
ਮਿਲ ਜਾਣਗੀਆਂ ਜੀ, ਜਦੋਂ ਕਸਟਮਰ ਇੱਥੇ ਆਊਗਾ ਉਦੋਂ ਦਿਖਾਵਾਂਗੇ ਫਿਰ।
ਹਾਂ, ਇਹ ਚੀਜ਼ ਅਨਲੌਕ ਹੋ ਗਈ, ਪਰ ਹੋਰ ਬਹੁਤ ਵੈਰਾਈਟੀ ਪਈ ਹੈ ਵਿੱਚ।
ਹਾਂਜੀ
ਵੀਰ ਕਹਿ ਜਾਂਦੇ ਨੇ ਵੀ ਬਈ ਚੋਰਾਂ ਨੇ ਤਾਂ ਵੀਡੀਓ ਦੇਖ ਲਈ। ਤੇ ਹੁਣ ਇੱਧਰ ਆ ਜਾਈਏ, ਚੱਕ ਉਹ ਲੱਗੇ ਪਿਆ ਮੇਰੇ ਵੀਰ, ਆਹ ਤਿਆਰ ਹੋਈ ਜਾਂਦਾ ਸੋਫਾ।
ਹਾਂਜੀ
ਇੱਧਰ ਫੋਮ
ਆਹ ਸਾਰੇ ਮਹਾਰਾਜਾ ਨੇ ਸੋਫੇ ਤਿਆਰ ਹੋ ਜਾਂਦੇ ਆ ਜੀ।
ਬਾਈ ਜੀ, ਆਹ ਫੋਮ ਪਾਉਣੇ।
ਵੀਰ ਜੀ ਐਚ ਆਰ ਦੀ ਗੱਦੀ ਆ, ਤੁਸੀਂ ਖੜੋ, ਮੈਂ ਕਹਿੰਦਾ ਚਾਹੇ ਫੋਮ ਦੇ ਉੱਤੇ ਤੁਸੀਂ ਨੱਚੀ ਚੱਲੋ ਤਾਂ ਵੀ ਕੁਝ ਨਹੀਂ ਹੁੰਦਾ।
ਹਾਂ, ਕਿਆ ਬਾਤ, ਕਿਆ ਬਾਤ ਆ ਬਾਈ ਜੀ।
ਲੋਕਾਂ ਦੇ ਘਰਾਂ 'ਚ ਜਵਾਕ ਹੁੰਦੇ ਆ, ਸੋਫੇ ਤੇ ਨੱਚੀ ਜਾਂਦੇ ਆ, ਸੋਫੇ ਖਰਾਬ ਹੋ ਜਾਂਦੇ ਆ, ਸਾਡਾ ਨਹੀਂ ਸੋਫਾ ਖਰਾਬ ਹੋਊ।
ਤੇ
ਆਹ ਤਿਆਰ ਹੋ ਜਾਂਦੇ ਆ, ਵੇਖੋ ਜੀ।
ਹਾਂਜੀ, ਇਹ ਆ ਗਈ ਚੀਜ਼ ਬਾਈ, ਇੱਕ ਉਹ ਆ ਗਈ ਵੈਰਾਈਟੀ।
ਹਾਂਜੀ ਰਾਜੇ ਮਹਾਰਾਜਾ ਨੇ ਸੋਫੇ ਆ ਗਏ।
ਤੇ ਆਹ ਸੇ ਬਾਈ ਕਹਿ ਦਿੰਦੇ ਨੇ ਵੀ ਆਪਦੀ ਮੈਨੂਫੈਕਚਰਿੰਗ ਆ, ਪਰ ਅਸਲੀ ਮੈਨੂਫੈਕਚਰਿੰਗ ਆ ਸੇ ਇੱਥੇ ਤਿਆਰ ਹੁੰਦਾ ਬਾਈ ਜੀ। ਆਹ ਵੀ ਸਾਈਜ਼ ਕੋਈ ਡਿਜ਼ਾਈਨ ਨਵਾਂ ਜਿਹਾ ਦੇਖਿਆ, ਨਵਾਂ ਬਣਾਇਆ ਬਾਈ ਇਹ?
ਵੀਰ ਜੀ ਇਹ ਡਿਜ਼ਾਈਨ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੇ ਮਿਲੂਗਾ ਹਲੇ ਤੱਕ।
ਨਾ ਨਾ ਬਾਈ, ਪਹਿਲੀ ਵਾਰ ਦੇਖਿਆ ਡਿਜ਼ਾਈਨ। ਤੇ ਇੱਥੋਂ ਸਿੱਧਾ ਉੱਥੇ ਹੀ ਜਾਊ ਇਹ?
ਸਰ ਉੱਥੇ ਜਾਂ ਗਾਹਕ ਦੇ ਘਰੇ, ਪਰ ਦੋ ਹੀ ਅੱਡੇ ਬਾਜ਼ਾਰਾਂ ਦੇ, ਜਾਂ ਫੈਕਟਰੀ ਜਾਂ ਕਸਟਮਰ।
ਵਾਹ, ਹੋ ਸਕਦਾ ਸਿੱਧਾ ਇੱਥੋਂ ਗਾਹਕ ਦੇ ਘਰੇ ਜਾਵੇ ਚੱਕ। ਤੇ ਮੈਨੂਫੈਕਚਰਿੰਗ ਤੁਸੀਂ ਦੇਖ ਲਈ, ਐਂ ਦੇਖ ਲਓ ਮੈਨੂਫੈਕਚਰਿੰਗ ਵੀ ਉਹ ਤੱਕ ਵੱਡੀ ਪਈ ਆ, ਵੀ ਇੱਥੇ ਇੱਥੇ ਆ ਇੰਨੇ ਏਰੀਏ 'ਚ ਤਾਂ ਬਣਦੀ ਆ, ਜਿੱਥੇ ਇੰਨੇ ਕੁ ਜਗ੍ਹਾ ਦੇ ਵਿੱਚ ਆਮ ਤੌਰ ਤੇ ਬਈ ਸ਼ੋਰੂਮ ਹੀ ਹੁੰਦਾ, ਇੰਨੀ ਜਗ੍ਹਾ ਦੇ ਵਿੱਚ ਬਾਈ ਦੇ furniture ਹੀ ਬਣਦਾ।
ਆ ਜਾਓ। ਹਾਂਜੀ ਆ ਵੇਖੋ ਡਾਈਨਿੰਗ ਟੇਬਲ ਤਿਆਰ ਪਿਆ।
ਇੱਧਰ ਡਾਈਨਿੰਗ ਟੇਬਲ ਤਿਆਰ ਹੋਈ ਜਾਂਦੇ ਨੇ। ਬਾਈ ਜੀ, ਐਡਰੈਸ ਦੱਸ ਦਿਓ ਜੀ, ਆਪਣਾ ਐਡਰੈਸ ਕੀ ਹੈ ਜੀ?
ਐਡਰੈਸ ਵੀਰ ਜੀ ਆਪਣਾ ਹੈਗਾ ਮਲੋਟ ਰੋਡ।
ਹਾਂਜੀ।
ਪਹਿਲਾਂ ਲਿੰਕ ਮਲੋਟ ਰੋਡ ਬਹਿਮਨ ਦਵਾਨੇ ਦਾ ਬੱਸ ਅੱਡਾ ਆਊਗਾ।
ਹਾਂਜੀ।
ਬੱਸ ਅੱਡੇ ਤੋਂ ਥੋੜਾ ਜਿਹਾ ਅੱਗੇ ਆ ਕੇ ਇੱਕ ਹੋਰ ਚੌਂਕ ਆਊਗਾ।
ਹਾਂਜੀ ਹਾਂਜੀ।
ਉੱਥੋਂ ਜਦੋਂ ਆਪਾਂ ਬਠਿੰਡੇ ਵਾਲੇ ਪਾਸਿਓਂ ਆਵਾਂਗੇ, ਖੱਬੇ ਹੱਥ ਲਿੰਕ ਰੋਡ ਮੁੜ ਜਾਣੀ ਹੈ ਜੀ।
ਹਾਂਜੀ, ਹਾਂਜੀ।
ਤਾਂ ਦੋ ਸੌ ਮੀਟਰ ਅੰਦਰ ਜਾ ਕੇ ਆਪਣੀ ਫੈਕਟਰੀ ਹੈ ਜੀ।
ਕਿਆ ਬਾਤ, ਦੋ ਕਿੱਲਿਆਂ ਦੇ ਵਿੱਚ ਫੈਕਟਰੀ ਹੈ ਬਾਈ ਜੀ।
ਫੈਕਟਰੀ ਤੇ ਹਾਂਜੀ, ਦੋ ਕਿੱਲਿਆਂ ਦੀ ਫੈਕਟਰੀ ਹੈ ਸਰ, ਤੁਹਾਡੇ ਸਾਹਮਣੇ ਹੈ।
ਤੇ ਦੂਰ ਵੀ ਪਤਾ ਲੱਗ ਜੂ। ਹਾਂਜੀ।
ਐ ਨਹੀਂ ਹੈਗਾ ਵੀ ਅਸੀਂ ਕਹਿਤਾ ਤੇ ਹੈ ਨਹੀਂ।
ਤੇ ਬਾਈ ਜੀ ਮੁੜਕੋ ਮੁੜਕੀ ਹੋ ਗਏ ਤੁਰਦੇ ਵੀ।
ਹਾਂਜੀ।
ਤੇ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਵੀ ਦਿੱਤਾ ਹੋਇਆ, ਜ਼ਿਆਦਾ ਜਾਣਕਾਰੀ ਬਾਈ ਕਾਲ ਕਰਕੇ ਲੈ ਸਕਦਾ। ਬਾਈ ਜੀ, ਕਦੋਂ ਕਾਲ ਲਾਵੇ ਕਸਟਮਰ?
ਸਾਨੂੰ ਤਾਂ ਸਰ ਚਾਹੇ ਹੁਣ ਲਾ ਲਓ, ਅਸੀਂ ਤਾਂ ਹੁਣ ਗੱਡੀ ਲੋਡ ਕਰਾ ਦਿਆਂਗੇ।
ਜਦੋਂ ਮਰਜ਼ੀ ਕਾਲ ਕਰ ਸਕਦੇ ਹੋ।
ਹਾਂਜੀ
ਤੇ ਵਿਆਹਾਂ ਦੇ ਦਿਨ ਨੇ ਜੀ, ਆਫਰ ਤਕੜੀ ਰੱਖਿਓ।
ਵੀਰ ਜੀ, ਸੋਨੂੰ ਲਾਂਭਾ ਨਹੀਂ ਆਉਣ ਦਿੰਦੇ।
ਬਸ ਠੀਕ ਆ ਜੀ,
ਜੇ ਸੋਨੂੰ ਲਾਂਭਾ ਆ ਗਿਆ, ਸਾਨੂੰ ਪਹਿਲਾਂ ਆ ਗਏ।
ਬਸ ਠੀਕ ਆ। ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਵੀਡੀਓ ਨੂੰ ਸ਼ੇਅਰ ਕਰ ਦਿਓ।